ਹੁਸ਼ਿਆਰਪੁਰ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ 'ਚ ਦਿਨ ਦਿਹਾੜੇ ਹੁੰਦੀਆਂ ਚੋਰੀਆਂ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣ ਰਿਹਾ ਹੈ। ਤਾਜ਼ਾ ਮਾਮਲਾ ਥਾਣਾ ਸਦਰ ਪੁਲਿਸ ਅਧੀਨ ਆਉਂਦੇ ਪਿੰਡ ਅੱਜੋਵਾਲ ਤੋਂ ਸਾਹਮਣੇ ਆਇਆ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਅਤੇ ਉਸਦੇ ਪੁੱਤਰ ਨੇ ਦੱਸਿਆ ਕਿ ਉਹ ਦਰਜੀ ਦਾ ਕੰਮ ਕਰਦਾ ਹੈ ਅਤੇ ਅੱਜ ਉਸ ਨੂੰ ਪਿੰਡ ਵਾਸੀਆਂ ਦਾ ਫੋਨ ਆਇਆ ਕਿ ਇੱਕ ਚੋਰ ਵੱਲੋਂ ਉਹਨਾਂ ਦੇ ਘਰ ਦਾ ਤਾਲਾ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਇਸ ਦੇ ਨਾਲ ਹੀ ਪਿੰਡ ਦੀ ਪੰਚਾਇਤ ਮੈਂਬਰ ਨੇ ਦੱਸਿਆ ਕਿ ਜਦੋਂ ਉਹ ਗਲੀ ਵਿੱਚੋਂ ਲੰਘ ਰਹੇ ਸੀ ਤਾਂ ਉਸ ਨੂੰ ਕਿਸੇ ਦੁਆਰਾ ਛਾਲ ਮਾਰਨ ਦੀ ਆਵਾਜ਼ ਮਹਿਸੂਸ ਹੋਈ, ਤਾਂ ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋਣ ਦੀ ਤਾਕ ਵਿੱਚ ਸੀ, ਜਿਸ ਦਾ ਉਹਨਾਂ ਵੱਲੋਂ ਪਿੱਛਾ ਕੀਤਾ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਚੋਰ ਨੂੰ ਕਾਬੂ ਕਰਕੇ ਥਾਣਾ ਸਦਰ ਪੁਲਿਸ ਨੂੰ ਫੋਨ ਵੀ ਕੀਤਾ ਅਤੇ ਹਮੇਸ਼ਾ ਦੀ ਤਰ੍ਹਾਂ ਕਾਫੀ ਦੇਰ ਬਾਅਦ ਪੁਲਿਸ ਪਹੁੰਚੀ। ਜਦੋਂ ਇਸ ਸਾਰੇ ਮਾਮਲੇ ਬਾਰੇ ਥਾਣਾ ਸਦਰ ਪੁਲਿਸ ਨਾਲ ਸੰਪਰਕ ਕੀਤਾ ਗਿਆ ਤਾਂ ਬੜੇ ਹੀ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਥਾਣੇ ਦੇ ਕਿਸੇ ਵੀ ਕਰਮਚਾਰੀ ਨੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਕੋਰੀ ਨਾ ਕਰ ਦਿੱਤੀ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਆਸ-ਪਾਸ ਲਗਾਤਾਰ ਦਿਨ ਦਿਹਾੜੇ ਹੋ ਰਹੀਆਂ ਚੋਰੀਆਂ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਤੋਂ ਇਲਾਕੇ ਦੇ ਵਾਸੀ ਕਾਫੀ ਚਿੰਤਤ ਦਿਖਾਈ ਦੇ ਰਹੇ ਹਨ। ਹੁਸ਼ਿਆਰਪੁਰ ਤੋਂ GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਹਾਂਜੀ, ਅਸੀਂ ਗਏ ਦੇ ਸੀ, ਅਸੀਂ 10 ਕੁ ਵਜੇ ਕੰਮ ਤੇ ਚੱਲ ਗਏ ਸੀ। ਸਾਡੀ ਹੈਗੀ ਦੁਕਾਨ ਉੱਥੇ ਧਾਮੀ ਹਸਪੀਟਲ ਦੇ ਨਾਲ ਪ੍ਰਭਾਤ ਚੌਂਕ। ਹਾਂਜੀ, ਹੁਸ਼ਿਆਰਪੁਰ ਹੀ। ਤੇ ਅਸੀਂ ਉੱਥੇ ਚੱਲ ਗਏ ਸੀ ਤੇ ਉਹ ਸਾਨੂੰ ਪਤਾ ਨਹੀਂ, ਅਸੀਂ ਤਾਂ ਕੰਮ ਕਰਦੇ ਉੱਥੇ ਜਾ ਕੇ, ਆਪਣੀ ਦੁਕਾਨ ਆ ਸਟਿਚਿੰਗ ਦੀ, ਉੱਥੇ ਕੰਮ ਕਰਦੇ ਸੀ। ਤੇ ਸਾਨੂੰ ਫੋਨ ਆਇਆ, ਸਾਡੇ ਗੁਆਂਢੀ ਆ, ਉਹਨਾਂ ਨੇ ਫੋਨ ਕੀਤਾ ਕਿ ਹਾਂ ਵੀ ਤੁਹਾਡੇ ਘਰ ਚੋਰੀ ਹੋ ਗਈ ਆ, ਤਾਂ ਫਿਰ ਅਸੀਂ ਆ ਗਏ। ਬਾਕੀ ਆ ਕੇ ਦੇਖਿਆ ਸਾਰਾ, ਆਹ ਦੇਖੋ, ਆਹ ਸਾਰਾ ਕੁਝ ਖਿਲਰਿਆ ਪਿਆ।
ਜੀ ਜੀ।
ਕੱਲਾ ਕੱਲਾ ਉਹਨੇ ਸਾਰੀ ਚੀਜ਼ ਫੋਲੀ ਪਈ ਆ, ਕੱਲਾ ਕੱਲਾ ਸਮਾਨ ਫੋਲਿਆ ਪਿਆ।
ਬਾਹਰ ਕੀ ਤਾਲਾ ਟੁੱਟਾ ਸੀ ਜਾਂ ਕਿੱਦਾਂ ਸੀਗਾ?
ਬਾਹਰੋਂ ਤਾਲਾ ਲੱਗਾ ਸੀ, ਅੰਦਰਲਾ ਤਾਲਾ ਟੁੱਟਾ ਦਾ ਸੀ ਅਤੇ ਉਹ ਉਹਨੇ ਅੰਦਰ ਵੜ ਕੇ ਬਾਹਰਲੇ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਾਤੀ ਸੀ।
ਅੱਛਾ ਜੀ, ਯਾਨੀ ਕਿ ਟੱਪ ਕੇ?
ਹਾਂ, ਪਿਛਲੇ ਪਾਸੋਂ ਟੱਪ ਕੇ ਆਇਆ ਹੋਊਗਾ ਸ਼ਾਇਦ।
ਸਾਨੂੰ ਤੇ ਸਾਡੇ ਕੀ ਕਹਿੰਦੇ ਆ ਨਾ, ਗਵਾਂਢੀਆਂ ਨੇ ਫੋਨ, ਹਾਂਜੀ, ਕੀਤੀ ਆ ਜੀ। ਅਸੀਂ ਤੇ ਹੁਣ ਕੀ ਕਹਿੰਦੇ ਆ, 10 ਵਜੇ ਗਏ ਆ ਜੀ ਹਲੇ। 10 ਵਜੇ ਗਏ ਆ ਤੇ ਕੀ ਕਹਿੰਦੇ ਆ, 12:15, 12:30 ਕੀ ਕਹਿੰਦੇ, ਹਾਂਜੀ, ਫੋਨ ਗਿਆ।
ਅੱਛਾ ਜੀ।
ਹਾਂਜੀ, 2 ਘੰਟਿਆਂ ਦੇ ਵਿੱਚ ਵੇਖ ਲਓ ਵੀ ਅਗਲੇ ਨੇ ਸਾਰਾ ਕੁਛ, ਕਮਰੇ ਦੋਵੇਂ ਉਹਨੇ ਐ ਪੂਰੇ ਫੋਲ ਦਿੱਤੇ ਆ ਜੀ।
ਜੀ, ਕਿੰਨਾ ਕੁ ਨੁਕਸਾਨ ਭਾਜੀ ਕੋਈ ਪਤਾ ਹਲੇ ਕਿ ਦੇਖਣਾ ਹਲੇ?
ਇਹੋ ਹੀ ਕੋਈ ਨਹੀਂ ਨਹੀਂ, ਬਸ ਇੰਨੀ ਕੋਈ ਸੀ ਜੀ ਸਾਡੇ ਕੋਲ 7 ਕੁ ਹਜ਼ਾਰ ਤੇ ਮੁੰਦਰੀਆਂ ਸੀ ਜੀ ਦੋ ਨਾਲ ਸੋਨੇ ਦੀਆਂ।
7000 ਨਗਦ ਸੀਗਾ ਜੀ?
ਹਾਂਜੀ।
ਸੋਨੇ ਦੀਆਂ ਦੋ ਮੁੰਦਰੀਆਂ?
ਹਾਂਜੀ।
ਤੇ ਪੁਲਿਸ ਲੈ ਗਈ ਥਾਣੇ ਫੜ ਕੇ ਚੋਰ?
ਹਾਂਜੀ ਹਾਂਜੀ, ਕਹਿੰਦੇ ਆ ਜੀ, ਹਾਂਜੀ, ਪੁਲਿਸ ਲੈ ਗਈ ਆ।
ਕੀ ਕਹਿਣਾ ਚਾਹੋਗੇ, ਚਿੱਟੇ ਦਿਨ ਆਏ ਦਿਨ ਚੋਰੀਆਂ ਹੋ ਰਹੀਆਂ ਇਲਾਕੇ
ਇਹ ਹੁਣ ਅਸੀਂ ਕੀ ਕਹਿਣਾ ਚਾਹਾਂਗੇ, ਸਾਡਾ ਤੇ ਆਪਣਾ ਹੀ ਬੜਾ ਹੋ ਗਿਆ ਜੀ, ਪਤਾ ਨਹੀਂ ਖਰੇ, ਹਾਂਜੀ, ਕਿੱਦਾਂ ਕਿੰਨੀ ਮੁਸ਼ਕਲ ਨਾਲ ਅਸੀਂ, ਹਾਂਜੀ, ਰੁਪਈਆ ਰੁਪਈਆ, ਹਾਂਜੀ, ਮਤਲਬ ਕਿ ਨਾ ਵੀ ਇਕੱਠਾ ਕੀਤਾ ਹੁੰਦਾ।
ਲੱਗਦਾ ਕਿ ਚੌਕਸ ਦੀ ਲੋੜ ਆ ਪ੍ਰਸ਼ਾਸਨ ਨੂੰ?
ਚਲੋ। ਕੋਈ ਗੱਲ ਨਹੀਂ ਜੀ, ਸਾਡਾ ਤੇ ਨੁਕਸਾਨ ਹੋ ਗਿਆ ਨਾ ਜੀ, ਜੋ ਹੋਣਾ ਸੀ।
ਠੀਕ ਹੈ। ਨਹੀਂ, ਅੱਗੇ ਤੋਂ ਕਿਸੇ ਇਹ ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ?
ਸਰ ਜੀ, ਮੇਰਾ ਨਾਮ ਸਰਬਜੀਤ ਕੌਰ, ਪੰਚਾਇਤ ਮੈਂਬਰ ਆ ਮੈਂ।
ਇਹ ਕਿੱਥੇ ਪਿੰਡ ਅੱਜੋਵਾਲ ਜੀ?
ਮੇਰਾ ਪਿੰਡ ਅੱਜੋਵਾਲ ਆ।
ਇਹ ਕੀ ਅੱਜ ਹੋਇਆ ਜੀ ਇੱਥੇ?
ਇਹ ਸਰ ਜੀ, ਮੈਂ ਕਿਸੇ ਦੇ ਘਰ ਜਾ ਰਹੀ ਸੀ ਕੰਮ ਨੂੰ ਤੇ ਮੈਨੂੰ ਰਸਤੇ ਵਿੱਚ ਕਿਤੇ ਮਤਲਬ ਕਿ ਲੰਘੀ ਆ ਤੇ ਉੱਥੋਂ ਦੀ ਮੈਨੂੰ ਖੜਾਕੇ ਦੀ ਆਵਾਜ਼ ਆਈ।
ਜੀ।
ਜਦ ਮੈਂ ਪਿੱਛਾ ਮੁੜ ਕੇ ਦੇਖਿਆ ਤਾਂ ਬੰਦੇ ਨੇ ਛਾਲ ਮਾਰੀ ਉੱਥੋਂ ਕੰਧ ਤੋਂ।
ਜੀ।
ਤੇ ਉਹ ਜਿੰਦਾ ਲੱਗਾ ਹੋਇਆ ਸੀਗਾ। ਮੇਰੇ ਮਨ 'ਚ ਕਿਹਾ, ਮੈਂ ਕਿਹਾ ਵੀ ਜਿਹੜੀ ਨੇ ਛਾਲ ਮਾਰੀ ਆ ਵੀ ਘਰ ਜਿੰਦਾ ਲੱਗਾ ਹੈ, ਵੀ ਕੋਈ ਚੋਰੀ ਹੋ ਸਕਦਾ ਹੈ।
ਜੀ।
ਫਿਰ ਜਦੋਂ ਮੈਂ ਗਾਹਾਂ ਗਈ ਆ, ਮੈਂ ਕਿਸੇ ਨੂੰ ਜਾ ਕੇ ਦੱਸਿਆ, ਮੈਂ ਕਿਹਾ ਕੋਈ ਬੰਦਾ ਮੇਰੇ ਮੂਹਰੇ ਮੂਹਰੇ ਜਾਂਦਾ ਪਿਆ ਆ ਵੀ ਉਹ ਕਿਹਦੇ ਘਰੋਂ ਚੋਰੀ ਕਰਿਆ ਲੱਗਦਾ ਮੈਨੂੰ।
ਜੀ। ਜੀ। ਜੀ।
ਅਸੀਂ ਕਹਿੰਦੇ ਵੀ ਗਾਂਹ ਜਾ ਕਿਸੇ ਹੋਰ ਨੂੰ ਕਹਿੰਦੇ ਆ। ਅਸੀਂ ਦੋ ਮੁੰਡਿਆਂ ਨਾਲ ਗੱਲ ਕੀਤੀ, ਉਹ ਮੁੰਡੇ ਦਾ ਉਹਦਾ ਮੋਟਰਸਾਈਕਲ ਚੱਕ ਕੇ ਉਹਨਾਂ ਨੇ ਉਹਦਾ ਪਿੱਛਾ ਕੀਤਾ, ਅਸੀਂ ਵੀ ਪਿੱਛਾ ਕੀਤਾ ਉਹਦਾ।
ਜੀ। ਜੀ।
ਮੈਂ ਆਦਮ ਵਾਲਾ ਪਾਸਾ ਦੇਖਿਆ, ਸੜਕ ਵਾਲਾ ਪਾਸਾ, ਇਹ ਸ਼ਹਿਰ ਵਾਲੇ ਪਾਸੇ ਨੂੰ ਚਲ ਗਏ।
ਜੀ। ਜੀ।
ਜਦ ਉਹਨੇ ਦੇਖਿਆ ਤਾਂ ਉਹਨੇ ਜਾ ਕੇ ਮੂਹਰੇ ਘੇਰ ਲਿਆ, ਉਹ ਇੱਟਾਂ ਵੱਟੇ ਲੱਗ ਪਿਆ ਉਹਨਾਂ ਨੂੰ ਮਾਰਨ।
ਅੱਛਾ ਜੀ।
ਉਹਨਾਂ ਨੇ ਫਿਰ ਜਿਹੜੇ ਮਤਲਬ ਕਿ ਫੜਿਆ, ਫੜ ਕੇ ਉਹਨੂੰ ਕੋਈ ਮਤਲਬ ਕਿ ਦੋ ਤਿੰਨ ਲਾਈਆਂ ਉਹਦੇ ਤੇ ਉਹਨੂੰ ਟੈਂਪੂ 'ਚ ਪਾ ਕੇ ਫਿਰ ਸਕੂਲ ਦੇ ਮੂਹਰੇ ਲੈ ਆਏ।
ਜੀ।
ਉੱਥੇ ਲਿਆ ਕੇ ਫਿਰ ਉਹਦੀ ਮਤਲਬ ਕਿ ਪੁੱਛਿਆ ਉਹਨੇ ਵੀ ਤੂੰ ਕੀ ਕਰਕੇ ਆਇਆ? ਕਹਿੰਦਾ ਮੈਂ ਚੋਰੀ ਕਰਕੇ ਆਇਆ।
ਹੂੰ।
ਉਹ ਕਹਿੰਦੇ ਕਿੱਥੇ ਕੀਤੀ ਆ? ਕਹਿੰਦਾ ਮੈਂ ਉੱਥੇ ਕੀਤੀ। ਕਹਿੰਦੇ ਜਿੰਦਾ ਤੋੜਿਆ? ਕਹਿੰਦਾ ਨਹੀਂ। ਕਹਿੰਦਾ ਮੈਂ ਕੰਧ ਟੱਪ ਕੇ ਗਿਆ।
ਹੂੰ। ਤੇ ਹੁਣ ਚੋਰ ਪਿੰਡ ਵਾਲਿਆਂ ਨੇ ਹੱਥ ਵੀ ਹੌਲਾ ਕਰ ਲਿਆ ਚੋਰ ਦਾ।
ਤੇ ਹਾਂਜੀ, ਪਿੰਡ ਵਾਲੇ ਹੱਥ ਵੀ ਹੌਲਾ ਕੀਤਾ, ਉਹਦੇ ਲਾਈਆਂ ਵੀ ਲਾ ਕੇ ਪੁੱਛਿਆ ਨਾ ਫੇਰ ਹੀ ਉਹਦੇ ਕੋਲ।
ਠੀਕ। ਥਾਣਾ ਕਿਹੜਾ ਪੈਂਦਾ ਸਰਬਜੀਤ ਜੀ?
ਜੀ, ਸਾਨੂੰ ਸਦਰ ਥਾਣਾ ਪੈਂਦਾ ਆ।
ਸਦਰ ਥਾਣਾ ਪੁਲਿਸ ਲੈ ਗਈ ਫੜ ਕੇ?
ਹਾਂਜੀ, ਪੁਲਿਸ ਲੈ ਗਈ ਫੜ ਕੇ। ਉਹਦੇ ਕੋਲ ਪੈਸੇ ਵੀ ਸੀਗੇ ਤੇ ਉਹਦੇ ਕੋਲ ਗਹਿਣੇ ਵੀ ਸੀਗੇ।
ਜੀ। ਠੀਕ ਹੈ ਜੀ।
ਗਹਿਣੇ ਵੀ ਕਢਾਏ ਅਸੀਂ, ਪੈਸੇ ਵੀ ਦੇਖੇ ਅਸੀਂ ਉਹਦੇ ਕੋਲ।
ਜੀ। ਕੀ ਲੱਗਦਾ ਕਿ ਚਿੱਟੇ ਦਿਨ ਚੋਰੀਆਂ ਹੋ ਰਹੀਆਂ ਇਲਾਕੇ ਦੇ ਵਿੱਚ?
ਵੀ ਇਹ ਕੰਮ ਹੋਣਾ ਨਹੀਂ ਚਾਹੀਦਾ।
ਜੀ।
ਵੀ ਇਹ ਭਗਵੰਤ ਮਾਨ ਦੇ ਸਮੇਂ ਵਿੱਚ ਇੱਦਾਂ ਕੰਮ ਹੁੰਦਾ ਕਿਉਂ ਹੋਣਾ ਚਾਹੀਦਾ ਹੈ? ਲੋਕਾਂ ਦੇ ਸੇਫ ਹੀ ਹੈ ਨਹੀਂਗੇ।
ਜੀ।
ਵੀ ਲੋਕਾਂ ਨੂੰ ਸੇਫ ਹੋਣਾ ਚਾਹੀਦਾ ਆ, ਵੀ ਭਗਵੰਤ ਮਾਨ ਸੇਫ ਕਰਨੇ ਚਾਹੀਦੇ, ਵੀ ਚੋਰ ਫੜਦੇ ਕਿਉਂ ਨਹੀਂ ਹੈਗੇ?
ਹੂੰ। ਮਤਲਬ
ਨਸ਼ਿਆਂ ਦਾ ਕੰਮ ਤਾਂ ਇਹਦਾ ਕੰਮ, ਚੋਰਾਂ ਦਾ ਕੰਮ ਬਹੁਤ ਵਧਿਆ ਆ, ਵੀ ਇਹ ਘਟਣਾ ਚਾਹੀਦਾ ਆ।
ਪਹਿਲਾਂ ਵੀ ਪਿੰਡ 'ਚ ਪਹਿਲਾਂ ਵੀ ਚੋਰੀਆਂ ਹੋ ਰਹੀਆਂ ਜੀ?
ਪਹਿਲਾਂ ਵੀ ਹੋਈਆਂ ਬਹੁਤ, ਕਲੋਨੀ ਵਿੱਚ ਬਹੁਤ ਹੋਈ, ਛੱਜੂ ਕਲੋਨੀ 'ਚ ਬਹੁਤ ਹੋਈਆਂ।
ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ।
ਦਿਨ ਦਿਹਾੜੇ ਚੋਰੀਆਂ ਹੁੰਦੀਆਂ ਆ। ਸਹਿਮ ਦਾ ਮਾਹੌਲ ਬਣਿਆ ਪਿਆ ਆ ਜੀ।
ਹੂੰ।
ਵੀ ਇਹ ਸਰਕਾਰ ਨੂੰ ਦੇਖਣਾ ਚਾਹੀਦਾ, ਇਹ ਕੰਮ ਨਹੀਂ ਹੋਣਾ ਚਾਹੀਦਾ।
ਲੱਗਦਾ ਪੁਲਿਸ ਨੂੰ ਵੀ ਸਖਤੀ ਕਰਨੀ ਚਾਹੀਦੀ ਹੈ। ਦਾਅਵੇ ਜ਼ਰੂਰ ਕੀਤੇ ਜਾ ਰਹੇ, ਪਰ ਗਰਾਊਂਡ ਤੇ ਦੇਖੀਏ ਤਾਂ ਆਏ ਦਿਨ ਇਸ ਇਲਾਕੇ ਦੇ ਵਿੱਚ ਨਾਲ ਦੇ ਪਿੰਡਾਂ 'ਚ ਵੀ ਖਬਰਾਂ ਆ ਰਹੀਆਂ ਦਿਨ ਵੇਲੇ ਚੋਰੀਆਂ ਹੋ ਰਹੀਆਂ।
ਹਾਂਜੀ ਹਾਂਜੀ, ਕੋਈ ਕੁਛ ਨਹੀਂ ਕਰਦਾ ਪਿਆ। ਹਾਂਜੀ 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 ਹਾਂਜੀ।
ਠੀਕ।